ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਕਿਸੇ ਪਿੰਡ ਦੀ ਇੱਕ ਬਿਲਕੁਲ ਸੱਚੀ ਕਹਾਣੀ ਆ। ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਪਿੰਡ ਤੇ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ, ਮੱਧ ਵਰਗੀ ਪਰਿਵਾਰ ਆ। ਚਾਰ ਪੰਜ ਕੁ ਕਿੱਲੇ ਜ਼ਮੀਨ ਦੇ ਆ ਤੇ ਉਸ ਘਰ ਦਾ ਜਿਹੜਾ ਮਾਲਕ ਆ, ਉਹਦਾ ਨਾਮ ਗੁਰਮੇਲ ਸਿੰਘ ਆ। ਗੁਰਮੇਲ ਸਿੰਘ ਆਪਣੀ ਜ਼ਮੀਨ ਤੇ ਵਾਹੀ ਕਰਦਾ। ਗੁਰਮੇਲ ਸਿੰਘ ਦਾ ਵਿਆਹ ਹੋ ਜਾਂਦਾ ਤੇ ਉਹਦੀ ਪਤਨੀ ਵਿਆਹ ਕੇ ਉਹਦੇ ਘਰ ਆ ਜਾਂਦੀ ਆ। ਪਤਨੀ ਦਾ ਨਾਮ ਮਨਜੀਤ ਕੌਰ। ਦੋਨੋਂ ਪਤੀ ਪਤਨੀ ਵਧੀਆ, ਜਿਵੇਂ ਆਪਣਾ ਆਮ ਪੇਂਡੂ ਪਰਿਵਾਰ ਹੁੰਦੇ ਆ। ਅਕਸਰ ਪਿੰਡਾਂ ਦੇ ਵਿੱਚ ਨੂੰਹਾਂ ਧੀਆਂ ਨੂੰ ਉਹਦੇ ਕੰਮ ਨਾਲ ਉਹਦੀ ਪਛਾਣ ਹੁੰਦੀ ਆ ਵੀ ਜੇ ਮੰਨ ਲਓ ਕੋਈ ਨੂੰਹ, ਕੋਈ ਔਰਤ ਘਰ ਦੇ ਜ਼ਿਆਦਾ ਕੰਮ ਕਰਦੀ ਆ, ਸਚਿਆਰੇ ਕਰਦੀ ਆ, ਤਾਂ ਉਹਨੂੰ ਸਿਆਣੀ ਸਮਝਿਆ ਜਾਂਦਾ। ਮਨਜੀਤ ਕੌਰ ਦਾ ਸੁਭਾਅ ਵੀ ਇੱਦਾਂ ਦਾ ਹੀ ਸੀ। ਜਦੋਂ ਉਹ ਵਿਆਹ ਕੇ ਆਈ ਤੇ ਉਹਨੇ ਆਪਣਾ ਘਰ ਪਰਿਵਾਰ ਵਧੀਆ ਤਰੀਕੇ ਨਾਲ ਸਾਂਭਿਆ, ਵਧੀਆ ਘਰ ਦੀ ਜ਼ਿੰਮੇਵਾਰੀ ਸਾਂਭੀ। ਵਿਆਹ ਨੂੰ ਜਦੋਂ ਚਾਰ ਪੰਜ ਸਾਲ ਹੋ ਜਾਂਦੇ ਆ ਤਾਂ ਇੱਕ ਬੇਟੀ ਤੇ ਇੱਕ ਬੇਟਾ ਹੁੰਦੇ ਆ। ਬੇਟੀ ਵੱਡੀ ਹੁੰਦੀ ਆ, ਬੇਟਾ ਛੋਟਾ ਹੁੰਦਾ। ਬੱਚਿਆਂ ਨੂੰ ਪੜ੍ਹਨ ਲਾ ਦਿੱਤਾ ਜਾਂਦਾ। ਬੱਚੇ ਆ ਜਿਹੜੇ ਉਹ ਪੜ੍ਹਾਈ ਦੇ ਵਿੱਚ ਵਧੀਆ ਹੁਸ਼ਿਆਰ ਹੁੰਦੇ ਆ ਤੇ ਗੁਰਮੇਲ ਸਿੰਘ ਤੇ ਮਨਜੀਤ ਕੌਰ ਜਦੋਂ ਵੀ ਕਿਤੇ ਬੈਠੇ ਗੱਲਾਂ ਕਰਦੇ ਆ, ਉਹ ਕਹਿੰਦੇ ਆ ਵੀ ਚੱਲ ਆਪਣੇ ਬੱਚੇ ਵਧੀਆ ਪੜ੍ਹ ਜਾਣ, ਆਪਾਂ ਤਾਂ ਘੱਟ ਪੜ੍ਹੇ ਲਿਖੇ ਸੀਗੇ, ਆਪਣਾ ਤਾਂ ਕੰਮ ਧੰਦੇ ਕਰਕੇ ਟਾਈਮ ਪਾਸ ਹੋ ਗਿਆ, ਵੀ ਅੱਜ ਕੱਲ੍ਹ ਮਹਿੰਗਾਈ ਜ਼ਿਆਦਾ ਗੀ, ਚੱਲ ਜੇ ਮੁੰਡਾ ਪੜ੍ਹ ਕੇ ਨੌਕਰੀ ਤੇ ਲੱਗ ਜੇ, ਕੁੜੀ ਪੜ੍ਹ ਕੇ ਵਧੀਆ ਨੰਬਰ ਲੈ ਜੇ ਚੰਗੇ, ਕੋਈ ਨੌਕਰੀ ਵਾਲਾ ਮੁੰਡਾ ਮਿਲ ਜੇ, ਵੀ ਆਪਣੀ ਉਮਰ ਆ ਜਿਹੜੀ ਸੌਖੀ ਲੰਘ ਜੂ। ਕਿਉਂਕਿ ਜਿਹੜੇ ਮਾਪੇ ਘੱਟ ਪੜ੍ਹੇ ਲਿਖੇ ਹੁੰਦੇ ਆ, ਉਹਨਾਂ ਨੂੰ ਜਦੋਂ ਪੜ੍ਹਾਈ ਦੀ ਸਮਝ ਆਉਂਦੀ ਆ ਵੀ ਪੜ੍ਹਾਈ ਦੀ ਕਿੰਨੀ ਅਹਿਮੀਅਤ ਆ, ਉਦੋਂ ਤੱਕ ਵੇਲਾ ਲੰਘ ਚੁੱਕਿਆ ਹੁੰਦਾ ਤੇ ਫਿਰ ਮਾਂ ਪਿਓ ਜਿਹੜੇ ਆਪਣੇ ਅਧੂਰੇ ਸੁਪਨੇ ਆ, ਉਹ ਆਪਣੇ ਬੱਚਿਆਂ ਵਿੱਚ ਦੀ ਵੇਖਦੇ ਆ। ਤੇ ਹਰ ਇੱਕ ਪੇਰੈਂਟਸ ਨੂੰ ਇਹ ਹੁੰਦਾ ਵੀ ਸਾਡੇ ਬੱਚੇ ਸਹੀ ਰਾਹ ਤੇ ਚੱਲਣ ਤੇ ਵਧੀਆ ਜ਼ਿੰਦਗੀ ਜਿਉਣ, ਵੀ ਚਲੋ ਇਹ ਵੀ ਆਸ ਹੁੰਦੀ ਆ ਵੀ ਸਾਡਾ ਬੁਢਾਪਾ ਸੌਖਾ ਲੰਘੂਗਾ। ਇਸੇ ਤਰ੍ਹਾਂ ਗੁਰਮੇਲ ਸਿੰਘ ਦਾ ਪਰਿਵਾਰ ਆ, ਪਿੰਡ ਦੇ ਵਿੱਚ ਵਧੀਆ ਮਾਣ ਇੱਜ਼ਤ ਆ। ਜਦੋਂ ਗੁਰਮੇਲ ਸਿੰਘ ਦੀ ਬੇਟੀ ਚੌਦਾਂ ਪੰਦਰਾਂ ਸਾਲ ਦੀ ਹੁੰਦੀ ਆ ਤੇ ਬੇਟਾ ਬਾਰਾਂ ਤੇਰਾਂ ਸਾਲ ਦਾ ਹੁੰਦਾ, ਗੁਰਮੇਲ ਸਿੰਘ ਤੇ ਮਨਜੀਤ ਕੌਰ ਕਿਤੇ ਜਾ ਰਹੇ ਹੁੰਦੇ ਆ, ਮੋਟਰਸਾਈਕਲ ਤੇ ਜਾਂਦੇ ਹੁੰਦੇ ਆ ਰਿਸ਼ਤੇਦਾਰੀ ਦੇ ਵਿੱਚ। ਜਾਂਦੇ ਜਾਂਦੇ ਗੁਰਮੇਲ ਸਿੰਘ ਦਾ ਮੋਟਰਸਾਈਕਲ ਆ ਜਿਹੜਾ ਉਹ ਦਰਖਤ ਨਾਲ ਟਕਰਾ ਜਾਂਦਾ ਤੇ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਦੇ ਵਿੱਚ ਗੁਰਮੇਲ ਸਿੰਘ ਦੇ ਘੱਟ ਸੱਟਾਂ ਵੱਜਦੀਆਂ ਤੇ ਜਿਹੜੀ ਮਨਜੀਤ ਕੌਰ ਆ, ਉਹਦੇ ਬਹੁਤ ਜ਼ਿਆਦਾ ਸੱਟਾਂ ਵੱਜਦੀਆਂ ਨੇ। ਉਹ ਮਹੀਨਾ ਦੋ ਮਹੀਨੇ ਹਸਪਤਾਲ ਦੇ ਵਿੱਚ ਰਹਿੰਦੀ ਆ। ਹਸਪਤਾਲ ਦੇ ਵਿੱਚ ਉਹਦਾ ਇਲਾਜ ਚੱਲਦਾ ਤੇ ਇਲਾਜ ਦੇ ਦੌਰਾਨ ਉਹਨੂੰ ਪਤਾ ਨਹੀਂ ਕੀ ਪ੍ਰੋਬਲਮ ਹੋ ਜਾਂਦੀ ਆ, ਸ਼ਾਇਦ ਕੋਈ ਦਵਾਈ ਰਿਐਕਸ਼ਨ ਕਰ ਜਾਂਦੀ ਆ ਤੇ ਉਹਦੀ ਜਿਹੜੀ ਬੋਡੀ ਆ ਨਾ, ਉਹਦਾ ਪੂਰਾ ਸਰੀਰ ਆ ਜਿਵੇਂ ਜਲਿਆ ਹੁੰਦਾ, ਉਹ ਫਿੱਟ ਜਾਂਦਾ ਕਹਿ ਲਓ, ਆਪਾਂ ਪੰਜਾਬੀ ਭਾਸ਼ਾ 'ਚ ਕਹਿੰਦੇ ਆ ਫਿੱਟ ਜਾਂਦਾ, ਵੀ ਉਹਦਾ ਮਾਸ ਲਹਿਣਾ ਸ਼ੁਰੂ ਹੋ ਜਾਂਦਾ। ਇੰਨੀ ਕੁ ਮਾੜੀ ਉਹਦੀ ਹਾਲਤ ਹੁੰਦੀ ਆ ਵੀ ਉਹਨੂੰ ਡਾਕਟਰ ਆ ਜਿਹੜੇ ਉਹ ਰੂੰ 'ਚ ਲਪੇਟ ਕੇ ਰੱਖਦੇ ਆ।
ਤੇ ਕਿਸੇ ਨਾਲ ਮਿਲਣ ਨਹੀਂ ਦਿੱਤਾ ਜਾਂਦਾ ਤੇ ਉਹਨੂੰ ਤਿੰਨ ਚਾਰ ਮਹੀਨੇ ਹਸਪਤਾਲ ਦੇ ਵਿੱਚ ਰੱਖਣਾ ਪੈਂਦਾ, ਫੇਰ ਕਿਤੇ ਜਾ ਕੇ ਉਹ ਠੀਕ ਹੁੰਦੀ ਆ। ਵਾਹਵਾ ਪੈਸਾ ਲੱਗ ਜਾਂਦਾ, ਘਰ ਦੇ ਹਾਲਾਤ ਆ ਜਿਹੜੇ ਉਹ ਡਗਮਗਾਉਣ ਲੱਗ ਜਾਂਦੇ ਆ। ਵੈਸੇ ਤਾਂ ਕੁੜੀ ਸੀਗੀ, ਚਲੋ ਕੋਈ ਰਿਸ਼ਤੇਦਾਰੀ ਦੇ ਵਿੱਚੋਂ ਆ ਜਾਂਦਾ, ਐਂ ਟਾਈਮ ਪਾਸ ਹੁੰਦਾ ਰਹਿੰਦਾ। ਚਲੋ ਜਦੋਂ ਮਨਜੀਤ ਕੌਰ ਹਸਪਤਾਲ ਤੋਂ ਘਰੇ ਆਉਂਦੀ ਆ, ਉਹ ਵੇਖਦੀ ਆ ਹਨਾ ਘਰ ਦਾ ਬੁਰਾ ਹਾਲ, ਔਰਤਾਂ ਬਿਨਾਂ ਹੋ ਹੀ ਜਾਂਦਾ ਘਰ ਦਾ ਬੁਰਾ ਹਾਲ। ਚਲੋ ਹੌਲੀ ਹੌਲੀ ਗੱਡੀ ਆ ਜਿਹੜੀ ਉਹ ਲੀਹ ਤੇ ਤੁਰਦੀ ਆ, ਆਪਣੇ ਕੰਮਾਂ ਧੰਦਿਆਂ ਦੇ ਵਿੱਚ ਫੇਰ ਜੁਟ ਜਾਂਦੀ ਆ। ਤੇ ਇੱਕ ਦਿਨ ਮਨਜੀਤ ਕੌਰ ਨੂੰ ਇਹੋ ਜਿਹੀ ਗੱਲ ਪਤਾ ਲੱਗਦੀ ਆ ਜਿਹਨੂੰ ਸੁਣ ਕੇ ਉਹਨੂੰ ਇਹ ਲੱਗਦਾ ਵੀ ਮੈਨੂੰ ਧਰਤੀ ਵੇਲ ਨਹੀਂ ਦੇ ਰਹੀ। ਉਹਨੂੰ ਉਹਦੇ ਹੀ ਆਂਢ ਗੁਆਂਢ ਦੀ ਕਿਸੇ ਔਰਤ ਨੇ ਦੱਸਿਆ ਵੀ ਜਦੋਂ ਤੂੰ ਹਸਪਤਾਲ ਦੇ ਵਿੱਚ ਸੀ ਤਾਂ ਤੇਰੇ ਘਰ ਵਾਲਾ ਸੀ ਜਿਹੜਾ ਉਹ ਕਿਸੇ ਔਰਤ ਨਾਲ ਗਲਤ ਹੋ ਗਿਆ। ਸਾਰੇ ਪਿੰਡ ਦੇ ਵਿੱਚ ਇਸ ਗੱਲ ਦਾ ਰੌਲਾ ਪਿਆ ਹੁੰਦਾ। ਅਕਸਰ ਬੰਦੇ ਆ ਜਿਹੜੇ ਉਹ ਆਪਣੇ ਘਰ ਵਾਲੀਆਂ ਔਰਤਾਂ ਦੀ ਓਨਾ ਟਾਈਮ ਨਾਲ ਤਾਂ ਇੱਜ਼ਤ ਕਰਦੇ ਆ, ਕਹਿ ਲਓ ਉਦੋਂ ਤਾਂ ਕਦਰ ਵੀ ਨਹੀਂ ਕਰਦੇ ਜਦੋਂ ਉਹ ਹੁੰਦੀਆਂ ਕੰਮ ਕਰਦੀਆਂ, ਪਰ ਜੇ ਔਰਤ ਦੋ ਚਾਰ ਮਹੀਨਿਆਂ ਲਈ ਘਰੋਂ ਚਲੀ ਜਾਵੇ ਤੇ ਉਹ ਬਾਹਰ ਮੂੰਹ ਮਾਰਨ ਲੱਗ ਜਾਂਦੇ ਆ। ਗੁਰਮੇਲ ਸਿੰਘ ਨੇ ਵੀ ਇਹੀ ਕਰਤੂਤ ਕੀਤੀ, ਪਿੰਡ ਦੀ ਹੀ ਕਿਸੇ ਔਰਤ ਦੇ ਪਿੱਛੇ ਜਾਣ ਲੱਗ ਗਿਆ, ਆਪਣੀ ਜੋ ਕਮਾਈ ਹੁੰਦੀ ਸੀ ਉਹਨੂੰ ਖਵਾਈ ਜਾਂਦਾ ਸੀ, ਘਰ-ਬਾਰ ਖਵਾਈ ਜਾਂਦਾ ਸੀ। ਇਹ ਗੱਲ ਬਿਲਕੁਲ ਸੱਚ ਆ ਕਿ ਇੱਕ ਔਰਤ ਆ ਜਿਹੜੀ ਉਹ ਆਪਣੇ ਪਤੀ ਨੂੰ ਉਹਦਾ ਧਿਆਨ ਰੱਖਦੀ ਆ, ਬੰਦੇ ਦੇ ਪੈਰ ਥਿੜਕਦੇ ਆ ਜਦੋਂ, ਉਦੋਂ ਕੋਈ ਪਤਾ ਨਹੀਂ ਲੱਗਦਾ। ਹੁਣ ਉਹ ਵਿਚਾਰੀ ਹਸਪਤਾਲ 'ਚ ਸੀਗੀ, ਹੁਣ ਕੋਈ ਵੀ ਔਰਤ ਇਹ ਕਦੋਂ ਜਰ ਸਕਦੀ ਆ ਵੀ ਉਹਦਾ ਬੰਨਿਆ ਬਣਾਇਆ ਘਰ ਆ ਜਿਹੜਾ ਉਹਦੇ ਘਰ ਵਾਲਾ ਕਿਸੇ ਹੋਰ ਨੂੰ ਖਵਾਵੇ। ਜਦੋਂ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਸੀ ਤਾਂ ਉਹਦੇ ਘਰ ਵਾਲਾ ਉਹਦੀ ਕੁੱਟਮਾਰ ਕਰਦਾ ਸੀ। ਬੱਚੇ ਵੀ ਵੱਡੇ ਹੋ ਗਏ ਸੀ, ਬੱਚੇ ਵੀ ਇਹ ਚੀਜ਼ ਨੋਟ ਕਰਦੇ ਸੀ, ਪਰ ਮਨਜੀਤ ਕੌਰ ਆ ਜਿਹੜੀ ਉਹ ਹਾਰ ਮੰਨਣ ਵਾਲੀ ਹੈ ਨਹੀਂ ਸੀ। ਰੋਂਦੀ ਰਹਿੰਦੀ ਵਿਚਾਰੀ ਵੀ ਮੈਨੂੰ ਇਹੋ ਜਿਹੀ ਬਿਮਾਰੀ ਲੱਗੀ ਤੇ ਵੀ ਇਹਦਾ ਪੈਰ ਘਰੋਂ ਨਿਕਲਿਆ। ਤੇ ਕੋਈ ਵੀ ਔਰਤ ਚਾਹੇ ਆਦਮੀ, ਜਦੋਂ ਉਹਦਾ ਇਹਨਾਂ ਕੰਮਾਂ 'ਚੋਂ ਪੈਰ ਬਾਹਰ ਨਿਕਲ ਜੇ ਨਾ, ਫਿਰ ਉਹ ਬੇਸ਼ਰਮ ਹੋ ਜਾਂਦਾ, ਨਾ ਤਾਂ ਉਹਨੂੰ ਸਮਾਜ ਦੀ, ਨਾ ਪਰਿਵਾਰ ਦੀ, ਨਾ ਲੋਕਾਂ ਦੀ ਸ਼ਰਮ ਨਹੀਂ ਰਹਿੰਦੀ। ਤੇ ਕਹਿੰਦੇ ਜਿੰਨਾ ਚਿਰ ਬੰਦੇ ਨੂੰ ਸ਼ਰਮ ਹੁੰਦੀ ਆ ਓਨਾ ਟਾਈਮ ਹੀ ਉਹ ਇਹ ਗੱਲਾਂ ਦੀ ਪਰਵਾਹ ਕਰਦਾ। ਮਨਜੀਤ ਕੌਰ ਨੇ ਵਿਚਾਰੀ ਨੇ ਹਰ ਹੀਲਾ ਵਰਤ ਲਿਆ, ਹਰ ਕੋਸ਼ਿਸ਼ ਕਰ ਲਈ, ਪਰ ਉਹਦਾ ਬੰਦਾ ਨਾ ਸੁਧਰਿਆ। ਇੱਕ ਦਿਨ ਉਹਦੀ ਗੁਆਂਢਣ ਉਹਦੇ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਵੀ ਐਂ ਕਰ ਵੀ ਜੇ ਤੇਰੀ ਨਹੀਂ ਠੀਕ, ਕਿਉਂਕਿ ਉਹਨੂੰ ਜੋ ਬਿਮਾਰੀ ਲੱਗੀ ਸੀ ਉਸ ਤੋਂ ਬਾਅਦ ਉਹ ਐਂ ਨਹੀਂ ਸੀ, ਪ੍ਰੋਪਰ ਠੀਕ ਨਹੀਂ ਹੋਈ ਸੀ, ਉਹਦੀ ਬੋਡੀ ਤੇ ਖੁਰਕ ਵਗੈਰਾ ਹੁੰਦੀ ਰਹਿੰਦੀ ਸੀ, ਧੱਫੜ ਵਗੈਰਾ ਹੋ ਜਾਂਦੇ ਸੀ। ਤੇ ਉਹਦੀ ਗੁਆਂਢਣ ਕਹਿੰਦੀ ਵੀ ਤੂੰ ਸਾਰਾ ਦਿਨ ਖੁਰਕਦੀ ਰਹਿੰਦੀ ਆ, ਨਾ ਤੈਨੂੰ ਘਰ ਦੇ ਕੰਮ ਹੋਰ ਟੈਨਸ਼ਨ ਆ, ਵੀ ਮੈਂ ਨਾ ਤੈਨੂੰ ਇੱਕ ਡਾਕਟਰ ਕੋਲ ਲੈ ਕੇ ਜਾਂਦੀ ਆ, ਚਮੜੀ ਦਾ ਵਧੀਆ ਡਾਕਟਰ ਆ, ਹੈਗਾ ਤਾਂ ਕੋਈ ਛੋਟਾ ਮੋਟਾ ਡਾਕਟਰ ਸੀ। ਚੱਲ ਭਾਈ ਉਹ ਗੁਆਂਢਣ ਨਾਲ ਚਲੀ ਜਾਂਦੀ ਆ, ਬੱਸ ਚੜ੍ਹ ਕੇ ਜਾਂਦੀਆਂ ਵਿਚਾਰੀਆਂ ਡਾਕਟਰ ਦੇ ਉੱਥੇ ਕਲੀਨਿਕ ਪਹੁੰਚ ਜਾਂਦੀਆਂ। ਉੱਥੇ ਬੈਠੀਆਂ, ਚਲੋ ਬੁੜੀਆਂ ਦੀ ਆਦਤ ਹੁੰਦੀ ਆ ਹਨਾ ਗੱਲਾਂ ਕਰਨ ਦੀ, ਤੇ ਉੱਥੇ ਨਾ ਕੋਈ ਬੰਦਾ ਆਇਆ ਹੋਇਆ ਸੀਗਾ। ਉਹ ਗੱਲਾਂ ਕਰਦੇ ਕਰਦੇ ਵੀ ਕੀ ਹੋਇਆ, ਵੀ ਮੇਰਾ ਐਂ ਐਕਸੀਡੈਂਟ ਹੋ ਗਿਆ, ਐਂ ਹੋ ਗਿਆ, ਉੱਥੇ ਗੱਲਾਂ ਕਰਦੇ ਕਰਦੇ ਤੇ ਵੀ ਮੈਨੂੰ ਤਾਂ ਫਿਕਰ ਆਪਦੇ ਬੱਚਿਆਂ ਦੀ, ਵੀ ਮੈਨੂੰ ਇਹ ਆ ਵੀ ਮੈਂ ਆਪਦੀ ਧੀ ਦਾ ਵਿਆਹ ਕਰ ਦਿਆਂ। ਉਹ ਬੰਦਾ ਕਹਿੰਦਾ ਵੀ ਤੁਹਾਡੀ ਧੀ ਕਿੱਡੀ ਕੁ ਆ? ਕਹਿੰਦੀ ਮੇਰੀ ਧੀ ਹੈਗੀ ਹੈਗੀ ਵੀਹ ਕੁ ਸਾਲ ਦੀ।
ਤੇ ਕਹਿੰਦਾ ਵੀ ਤੁਸੀਂ ਰਿਸ਼ਤਾ ਕਰਨਾ? ਉਹ ਕਹਿੰਦੀ ਹਾਂ ਕਰਨਾ। ਕਹਿੰਦਾ ਸਾਡੇ ਰਿਸ਼ਤੇਦਾਰੀ ਦੇ ਵਿੱਚ ਇੱਕ ਮੁੰਡਾ ਗਾ, ਬਹੁਤ ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਮੁੰਡਾ, ਵੀ ਪੜ੍ਹਿਆ ਤਾਂ ਵੈਸੇ ਦਸ ਕੀ ਆ, ਜ਼ਮੀਨ ਜਮੂਨ ਵਧੀਆ ਗੀ। ਤੇ ਜਿਹੜੀ ਮਨਜੀਤ ਕੌਰ ਆ, ਉਹ ਨਾ ਉਸ ਬੰਦੇ ਦੀਆਂ ਗੱਲਾਂ 'ਚ ਆ ਜਾਂਦੀ ਆ ਤੇ ਉਹਨੂੰ ਐਂ ਲੱਗਦਾ ਵੀ ਮੇਰੇ ਬੰਦੇ ਨੇ ਤਾਂ ਕੀ ਕਰਨਾ, ਵੀ ਚੱਲ ਜੇ ਰਿਸ਼ਤਾ ਵਧੀਆ ਗਾ। ਤੇ ਉਹ ਉਸ ਗੁਆਂਢਣ ਨੂੰ ਪੁੱਛਦੀ ਆ ਤੇ ਉਹ ਗੁਆਂਢਣ ਕਹਿੰਦੀ ਭੈਣੇ ਤੁਹਾਡੇ ਪਰਿਵਾਰ ਦਾ ਮਸਲਾ ਵੇਖ ਲਓ। ਚਲੋ ਬੰਦੇ ਦਾ ਨਾ ਨੰਬਰ ਲਿਆਉਂਦੀ ਆ, ਉਹ ਬੰਦਾ ਆਪਦੇ ਘਰ ਵਾਲੀ ਨਾਲ ਗੱਲ ਕਰਾ ਦਿੰਦਾ ਤੇ ਉਹ ਮਤਲਬ ਇੰਨੀ ਕੁ ਉਹਨਾਂ ਦੀਆਂ ਗੱਲਾਂ 'ਚ ਆ ਜਾਂਦੀ ਆ ਤੇ ਉਹ ਆਪਣੀ ਧੀ ਦਾ ਰਿਸ਼ਤਾ ਕਰ ਦਿੰਦੀ ਆ, ਕਿਸੇ ਨੂੰ ਬਹੁਤੀ ਪੁੱਛ ਪੜਤਾਲ ਨਹੀਂ ਕਰਦੀ। ਉਹਨੂੰ ਇਹ ਸੀ ਵੀ ਜਦੋਂ ਮੇਰੇ ਕੋਈ ਦੁੱਖ ਦੇ ਸੁੱਖ ਦੇ ਨਹੀਂ ਖੜਾ, ਮੈਂ ਕਿਉਂ ਪੁੱਛਾਂ। ਚੱਲ ਨਾ ਹੀ ਉਹਦੇ ਘਰ ਵਾਲੇ ਨੂੰ ਇੰਨੀ ਪਰਵਾਹ ਸੀ, ਉਹਨੇ ਰਿਸ਼ਤਾ ਕਰਤਾ, ਠੀਕ ਆ, ਮੰਗਣੀ ਹੋ ਗਈ। ਮੰਗਣੀ ਤੋਂ ਬਾਅਦ ਵਿਆਹ ਕਰਤਾ ਤੇ ਕੋਈ ਪੁੱਛ ਪੜਤਾਲ ਕੋਈ ਨਹੀਂ ਕੀਤੀ। ਤੇ ਚਲੋ ਕੁੜੀ ਆ ਜਦੋਂ ਵਿਆਹ ਕੇ ਸਹੁਰੇ ਘਰ ਜਾਂਦੀ ਆ, ਲੋਕ ਆ ਜਿਹੜੇ ਉਹ ਐਂ ਨੋਟ ਕਰਦੇ ਆ ਹਨਾ ਵੀ ਕੁੜੀ ਤਾਂ ਘੱਟ ਸੋਹਣੀ ਆ, ਮੁੰਡਾ ਜ਼ਿਆਦਾ ਸੋਹਣਾ। ਪਰ ਕੁੜੀ ਸਿਆਣੀ ਸੀ ਵਿਚਾਰੀ, ਇੰਨੀ ਕੁ ਸਚਿਆਰੀ ਸੀ, ਬੀ ਏ ਕਰ ਲਈ ਸੀ ਕੁੜੀ ਨੇ ਉਦੋਂ ਤੱਕ। ਚਲੋ ਵਿਆਹ ਕੇ ਗਈ, ਮਹੀਨਾ ਲੰਘਿਆ, ਦੋ ਮਹੀਨੇ ਲੰਘੇ ਤੇ ਉਸ ਕੁੜੀ ਨੂੰ ਪਤਾ ਲੱਗਿਆ ਵੀ ਜਿਹੜਾ ਮੇਰੇ ਨਾਲ ਵਿਆਹਿਆ ਹੋਇਆ ਉਹ ਤਾਂ ਨਸ਼ੇ ਦਾ ਆਦੀ ਆ। ਜਦੋਂ ਹੁਣ ਨਸ਼ੇ ਦੀ ਗੱਲ ਸੁਣਦਾ, ਭਾਵੇਂ ਕਹਿੰਦੇ ਹੁੰਦੇ ਆਗੇ ਸ਼ਾਹੂਕਾਰ ਹੋਵੇ ਵੀ ਨਸ਼ੇ ਨੇ ਤਾਂ ਲੋਕਾਂ ਦੇ ਘਰ ਪੱਟੇ ਆ। ਜਦੋਂ ਕੁੜੀ ਨੂੰ ਪਤਾ ਲੱਗਿਆ, ਉਹ ਆਪਦੀ ਮਾਂ ਨੂੰ ਦੱਸਦੀ ਆ, ਉਹ ਕਹਿੰਦੀ ਵੀ ਪੁੱਤ ਹੁਣ ਤਾਂ ਕੰਮ ਹੋ ਗਿਆ, ਵੀ ਹੁਣ ਤੇਰਾ ਪਿਓ ਕਿਹੜਾ ਤੇਰੀ ਗੌਰ ਕਰਦਾ ਜਾਂ ਤੁਹਾਡੇ ਪਿੱਛੇ ਜਾਂਦਾ, ਵੀ ਤੈਨੂੰ ਇਸੇ ਨਾਲ ਹੀ ਗੁਜ਼ਾਰਾ ਕਰਨਾ ਪਊ। ਚਲ ਓਨਾ ਚਿਰ ਤਾਂ ਠੀਕ, ਜਦੋਂ ਰਾਤ ਨੂੰ ਵੇਲੇ ਕੁ ਵੇਲੇ ਘਰ ਆਇਆ ਕਰੇ, ਕੁੱਟਿਆ ਮਾਰਿਆ ਕਰੇ, ਬਹੁਤ ਜ਼ਿਆਦਾ ਕੁੱਟਮਾਰ ਕਰਿਆ ਕਰੇ। ਕੁੜੀ ਵਿਚਾਰੀ ਆ ਜਿਆ ਕਰੇ, ਕਦੇ ਚਲੀ ਜਾਇਆ ਕਰੇ, ਕਦੇ ਆ ਜਿਆ ਕਰੇ, ਕਦੇ ਚਲੀ ਜਾਇਆ ਕਰੇ, ਐਸੇ ਤਰ੍ਹਾਂ ਵਿਚਾਰੀ ਆਪਦਾ ਟਾਈਮ ਪਾਸ ਕਰਦੀ ਰਹੀ। ਚਲੋ ਜਦੋਂ ਵਿਆਹ ਨੂੰ ਡੇਢ ਕੁ ਸਾਲ ਹੁੰਦਾ ਤੇ ਕੁੜੀ ਪ੍ਰੈਗਨੈਂਟ ਹੋ ਜਾਂਦੀ ਆ। ਪ੍ਰੈਗਨੈਂਸੀ ਦੇ ਦੌਰਾਨ ਵੀ ਉਹ ਬੰਦਾ ਆਪਣੇ ਘਰ ਵਾਲੀ ਨੂੰ ਬਹੁਤ ਕੁੱਟਦਾ। ਜਦੋਂ ਹੀ ਉਹ ਪ੍ਰੈਗਨੈਂਸੀ ਉਹਨੂੰ ਹੁੰਦੀ ਆ, ਉਸੇ ਦੌਰਾਨ ਹੀ ਉਹਦੇ ਭਰਾ ਨੂੰ ਵੀ ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਉਹਦੀ ਮਾਂ ਉਹਦੇ ਨਾਲ ਰਾਏ ਕਰਦੀ ਆ, ਉਹ ਕਹਿੰਦੀ ਵੀ ਮਾਂ ਮੇਰੇ ਵਾਲਾ ਕੰਮ ਤਾਂ ਕਰੀ ਨਾ, ਪੁੱਛ ਪੜਤਾਲ ਕਰ ਲਈ ਤੇ ਚੱਲ ਵਿਆਹ ਧਰ ਲਾ। ਭਈ ਕੁੜੀ ਦੇ ਵਿਆਹ, ਭਰਾ ਦਾ ਵਿਆਹ ਹੋ ਜਾਂਦਾ ਮਨਜੀਤ ਕੌਰ ਦੇ ਮੁੰਡੇ ਦਾ, ਭਰਜਾਈ ਵਿਆਹ ਕੇ ਘਰੇ ਆ ਜਾਂਦੀ ਆ। ਤੇ ਇੱਕ ਦਿਨ ਮਤਲਬ ਉਹਨੂੰ ਅੱਠਵਾਂ ਨੌਵਾਂ ਮਹੀਨਾ ਸੀ ਤੇ ਉਹਦੇ ਘਰ ਵਾਲਾ ਨਸ਼ਾ ਕਰਕੇ ਆਇਆ ਤੇ ਉਹ ਉਹਨੂੰ ਪੁੱਛਣ ਲੱਗ ਗਈ ਵੀ ਇਸ ਹਾਲਤ ਦੇ ਵਿੱਚ ਮੈਂ ਹੈਗੀ ਆ ਹਨਾ, ਵੀ ਰਾਤ ਨੂੰ ਕਿਤੇ ਜਾਣਾ ਪੈ ਗਿਆ ਡਾਕਟਰ ਦੇ, ਵੀ ਤੁਸੀਂ ਐਂ ਤੁਰੇ ਫਿਰਦੇ ਰਹਿੰਦੇ ਹੋ। ਤੇ ਉਹਨੇ ਧਰੀਆਂ ਦੋ ਚਪੇੜਾਂ ਵਿਚਾਰੀ ਦੇ, ਉੱਥੇ ਹੀ ਉਹ ਗਸ਼ ਖਾ ਕੇ ਡਿੱਗ ਪਈ। ਚਲੋ ਉਹਨੇ ਆਪਦੇ ਭਰਾ ਭਰਜਾਈ ਨੂੰ ਫੋਨ ਕਰਤਾ ਤੇ ਉਹਦੇ ਭਰਾ ਭਰਜਾਈ ਉਹਨੂੰ ਲੈ ਜਾਂਦੇ ਆ ਤੇ ਉਹਦਾ ਭਰਾ ਕਹਿੰਦਾ ਵੀ ਹੁਣ ਨਹੀਂ ਮੈਂ ਤੈਨੂੰ ਭੇਜਦਾ, ਵੀ ਤੂੰ ਕਿਉਂ ਉਹ ਤੋਂ ਕੁੱਟ ਖਾਨੀ ਆ। ਪਰ ਜਿਹੜੀ ਕੁੜੀ ਸੀ ਉਹ ਕਹਿ ਦਿੰਦੀ ਸੀ ਵੀ ਮੇਰੇ ਘਰ ਵਾਲਾ ਚੱਲ ਕੋਈ ਨਾ, ਉਹ ਇੰਨਾ ਕੁ ਕਰਦੀ ਸੀ ਆਪਦੇ ਘਰ ਵਾਲੇ ਦਾ ਵੀ ਕੁੱਟ ਖਾ ਕੇ ਵੀ ਉਦੋਂ ਹੀ ਬਣ ਜਾਂਦੀ ਸੀ। ਚਲੋ ਆਈ ਹੁੰਦੀ ਆ ਪੇਕੇ ਤੇ ਅੱਠਵਾਂ ਨੌਵਾਂ ਮਹੀਨਾ ਹੁੰਦਾ ਤੇ ਮਹੀਨੇ ਕੁ ਬਾਅਦ ਜਦੋਂ ਜਣੇਪਾ ਪੀੜਾਂ ਸ਼ੁਰੂ ਹੁੰਦੀਆਂ, ਹਸਪਤਾਲ 'ਚ ਲੈ ਕੇ ਜਾਇਆ ਜਾਂਦਾ ਤੇ ਉਹ ਇੱਕ ਧੀ ਨੂੰ ਜਨਮ ਦਿੰਦੀ ਆ। ਜਦੋਂ ਧੀ ਹੋ ਜਾਂਦੀ ਆ ਫਿਰ ਤਾਂ ਉਹਦੇ ਘਰ ਵਾਲਾ ਹੋਰ ਵੀ ਗੁੱਸੇ ਹੁੰਦਾ, ਕਿਉਂਕਿ ਹੁਣ ਆਏ ਸੀ ਪਹਿਲਾਂ ਤਾਂ ਵੀ ਇਕੱਲੇ ਦੀ ਜ਼ਿੰਮੇਵਾਰੀ ਸੀ, ਭਾਵੇਂ ਇਹੋ ਜਿਹਿਆਂ ਨੇ ਜ਼ਿੰਮੇਵਾਰੀ ਨਾ ਨਿਭਾਉਣੀ ਹੋਵੇ, ਫਿਰ ਐਂ ਫਿਕਰ ਤਾਂ ਹੋ ਜਾਂਦਾ ਨਾ ਵੀ ਧੀ ਆ, ਧੀਆਂ ਦਾ ਤਾਂ ਅਗਲਾ ਬਾਹਲਾ ਕਰਦਾ ਵੀ ਕੋਈ ਗਲਤ ਕੰਮ ਨਾ ਹੋ ਜੇ, ਕਿਸੇ ਗਲਤ ਰਸਤੇ ਨਾ ਪੈ ਜੇ। ਕਈ ਲੋਕ ਤਾਂ ਐਡੇ ਕੁ ਘਟੀਆ ਸੋਚਦੇ ਹੁੰਦੇ, ਉਹਨਾਂ ਨੂੰ ਐਂ ਹੁੰਦਾ ਵੀ ਧੀਆਂ ਦੀ ਰਾਖੀ ਰੱਖਣੀ ਪਊ। ਜੇ ਆਪਾਂ ਇੱਜ਼ਤ ਦੀ ਗੱਲ ਕਰੀਏ, ਪੁੱਤ ਦੀ ਇੱਜ਼ਤ ਵੀ ਓਨੀ ਆ, ਜੇ ਪੁੱਤ ਇੱਜ਼ਤ ਖਰਾਬ ਕਰਦਾ, ਧੀ ਵੀ ਗਲਤ ਰਾਹ ਪਿਆ ਤਾਂ ਮੁੰਡਾ ਵੀ ਮਾੜਾ ਤੇ ਕੁੜੀ ਵੀ ਮਾੜੀ ਆ। ਪਰ ਇਹ ਗੱਲ ਆਪਾਂ ਇਹ ਨਹੀਂ ਹੈਗਾ ਵੀ ਜੇ ਆਪਾਂ ਮਤਲਬ ਨਿਗਾਹ ਰੱਖਾਂਗੇ ਫੇਰ ਹੀ ਸਾਡਾ ਬੱਚਾ ਜਿਹੜਾ ਸਹੀ ਰਹੂਗਾ। ਉਹ ਤਾਂ ਬੱਚੇ ਦੇ ਸੰਸਕਾਰ ਦੀ, ਬੱਚੇ ਦੀ ਸੋਚ ਦੀ ਗੱਲ ਹੁੰਦੀ ਆ। ਚਲੋ ਕੁੜੀ ਦੇ ਘਰ ਵਾਲਾ ਉਹਨੂੰ ਫੇਰ ਗਾਲਾਂ ਦੇਵੇ ਉਹਨੂੰ, ਹਨਾ, ਹਸਪਤਾਲ ਦੇ ਵਿੱਚ ਹੀ ਬੋਲਣ ਲੱਗ ਗਿਆ। ਚਲੋ ਕੁੜੀ ਨੂੰ ਦੇਖ ਕੇ ਚਲਿਆ ਗਿਆ। ਕੁੜੀ ਦੋ ਕੁ ਮਹੀਨੇ ਰਹਿੰਦੀ ਆ ਤੇ ਉਦੋਂ ਬਾਅਦ ਕੁੜੀ ਦੀ ਮਾਂ ਸੋਚਦੀ ਆ ਵੀ ਹੁਣ ਇੱਥੇ ਕਿੰਨਾ ਕੁ ਚਿਰ ਬਿਠਾ ਕੇ ਰੱਖੂੰ, ਵੀ ਅੱਜ ਤਾਂ ਭਰਜਾਈ ਕੁਛ ਨਹੀਂ ਕਹਿੰਦੀ, ਕੱਲ੍ਹ ਨੂੰ ਇਹ ਵੀ ਨੱਕ ਬੁੱਲ ਕੱਢੂਗੀ। ਚੱਲ ਭਈ ਉਹਦੀ ਸੱਸ ਨਾਲ ਗੱਲ ਕਰਕੇ ਉਹਦੇ ਤੋਰ ਦਿੱਤੀ ਜਾਂਦੀ ਆ, ਦੁਬਾਰਾ ਲੈ ਜਾਂਦਾ ਉਹ। ਜਦੋਂ ਲੈ ਕੇ ਜਾਂਦਾ, ਮਹੀਨਾ ਕੁ ਸਹੀ ਰਹਿੰਦਾ, ਫਿਰ ਫਿਰ ਉਹਦੀ ਕੁੱਟਮਾਰ ਆ ਜਿਹੜੀ ਉਹ ਕਰਨੀ ਸ਼ੁਰੂ ਕਰ ਦਿੰਦਾ। ਤੇ ਉਹਦੀ ਮਾਂ ਜਿਹੜੀ ਉਹ ਕਹਿ ਦਿੰਦੀ ਆ ਵੀ ਤੂੰ ਐਂ ਕਰ ਵੀ ਤੂੰ ਤਲਾਕ ਦੇ ਦੇ। ਉਹ ਕਹਿੰਦੀ ਵੀ ਨਾ, ਮੈਂ ਤਲਾਕ ਨਹੀਂ ਦਿੰਦੀ। ਮਹੀਨੇ ਕੁ ਬਾਅਦ ਫੇਰ ਕੁੱਟ ਕਟੀਰਾ ਹੁੰਦਾ ਤੇ ਫਿਰ ਕੁੜੀ ਹੈ ਨਾ ਜਿਹੜੀ ਉਹ ਆਪਦੀ ਕੁੜੀ ਨੂੰ ਲੈ ਕੇ ਆ ਜਾਂਦੀ ਆ ਤੇ ਉਹ ਕਹਿੰਦੀ ਵੀ ਤੂੰ ਐਂ ਕਰ ਪੁੱਤ, ਤਲਾਕ ਦੇ ਦੇ, ਨਿਬੇੜਾ ਕਰ ਲਾ। ਤੇ ਉਹ ਕਹਿੰਦੀ ਵੀ ਤਲਾਕ ਤਾਂ ਮੈਂ ਦੇ ਦੂੰ, ਪਰ ਮੈਂ ਆਪਦੀ ਕੁੜੀ ਨਹੀਂ ਛੱਡਦੀ। ਚਲੋ ਭਾਈ ਜਦੋਂ ਤਲਾਕ ਦੀ ਗੱਲ ਹੁੰਦੀ ਆ ਤੇ ਗਾਹਾਂ ਉਹ ਕੁੜੀ ਦੀ ਸੱਸ ਆ ਜਿਹੜੀ ਕਹਿੰਦੀ ਪੋਤੀ ਵੀ ਅਸੀਂ ਨਹੀਂ ਰੱਖਣੀ ਹੈਗੀ, ਜੇ ਮੁੰਡਾ ਹੁੰਦਾ ਤਾਂ ਰੱਖਦੇ। ਤੇ ਕੁੜੀ ਵੀ ਉੱਧਰੋਂ ਕਹਿ ਦਿੰਦੀ ਆ ਵੀ ਮੈਂ ਵੀ ਆਪਦੀ ਧੀ ਨਹੀਂ ਛੱਡਣੀ। ਉਹਦੀ ਮਾਂ ਕਹਿੰਦੀ ਪੁੱਤ ਜੇ ਤੇਰਾ ਦੂਜੀ ਥਾਂ ਕਰਾਂਗੇ ਤੇ ਕਿਸੇ ਨੇ ਲੈਣਾ ਨਹੀਂ ਰਿਸ਼ਤਾ ਧੀ ਦੇ ਹੁੰਦੇ। ਉਹ ਕਹਿੰਦੀ ਵੀ ਦੇਖ ਮਾਂ, ਮੈਨੂੰ ਭਾਵੇਂ ਦਿਹਾੜੀ ਕਰਕੇ ਆਪਦੀ ਧੀ ਪਾਲਣੀ ਪੈ ਜੇ, ਪਰ ਧੀ ਨਹੀਂ ਮੈਂ ਆਪਦੀ ਛੱਡਦੀ। ਉਸ ਉਹਨਾਂ ਦਾ ਕੀ ਹੈ ਸੜੇ ਲੋਕਾਂ ਦਾ, ਜਿਨ੍ਹਾਂ ਨੇ ਮੇਰੀ ਕਦਰ ਨਹੀਂ ਕੀਤੀ ਤੇ ਮੇਰੀ ਧੀ ਨੂੰ ਕਿੱਥੋਂ ਰੱਖਣਗੇ। ਚੱਲ ਭਾਈ ਤਲਾਕ ਆ ਜਿਹੜਾ ਉਹ ਹੋ ਜਾਂਦਾ, ਕੁੜੀ ਆ ਜਿਹੜੀ ਉਹ ਨਹੀਂ ਛੱਡਦੀ ਮਾਂ, ਉਹ ਆਪਦੇ ਕੋਲ ਲੈ ਆਉਂਦੀ ਆ। ਸਾਲ ਕੁ ਹੋਇਆ ਹੁੰਦਾ ਤਲਾਕ ਹੋਏ ਨੂੰ, ਸਾਲ ਬਾਅਦ ਹੁਣ ਲੋਕ ਆ ਜਿਹੜੇ ਉਹ ਹੋਰ ਦੱਸਾਂ ਪਾਉਣ ਲੱਗ ਜਾਂਦੇ ਆ ਵੀ ਭਾਈ ਕੁੜੀ ਨੂੰ ਇੱਥੇ ਕਿੰਨਾ ਕੁ ਚਿਰ ਬਿਠਾ ਕੇ ਰੱਖੋਗੇ। ਫਿਰ ਨਾ ਉਹਦੇ ਵਾਸਤੇ ਇੱਕ ਰਿਸ਼ਤਾ ਆਉਂਦਾ ਤੇ ਕੁੜੀ ਦੀ ਉਮਰ ਤਾਂ ਹੁੰਦੀ ਆ ਹਜੇ ਤੇਈ ਚੌਵੀ ਸਾਲ ਦੀ ਤੇ ਉਹ ਬੰਦਾ ਸੰਤਾਲੀ ਅਠਤਾਲੀ ਸਾਲ ਦਾ ਹੁੰਦਾ ਤੇ ਉਹਦੀ ਜਿਹੜੀ ਆਪਦੀ ਧੀ ਹੁੰਦੀ ਆ ਉਹ ਵੀ ਸੋਲਾਂ ਸਤਾਰਾਂ ਸਾਲ ਦੀ ਹੁੰਦੀ ਆ ਤੇ ਊਂ ਘਰ-ਬਾਰ ਠੀਕ ਹੁੰਦਾ ਵੀ ਐਂ ਬਾਹਲੀ ਗਰੀਬੀ ਨਹੀਂ ਹੁੰਦੀ ਗੀ। ਚਲੋ ਜਦੋਂ ਰਿਸ਼ਤਾ ਕੀਤਾ ਜਾਂਦਾ, ਕੁੜੀ ਨੂੰ ਪੁੱਛਿਆ ਜਾਂਦਾ, ਕੁੜੀ ਕਹਿੰਦੀ ਵੀ ਹੁਣ ਤਾਂ ਮੈਂ ਇੱਕ ਜਿੰਦਾ ਲਾਸ਼ ਆ ਹਨਾ, ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਮੇਰੀ ਇਹ ਆ ਵੀ ਨਸ਼ੇ ਨਾ ਕਰਦਾ ਹੋਵੇ। ਚਲੋ ਉਹ ਬੰਦਾ ਜਿਹੜਾ ਠੀਕ ਹੁੰਦਾ, ਸਿਆਣਾ ਹੁੰਦਾ, ਉਹਦੇ ਘਰ ਵਾਲੀ ਦੀ ਬਿਮਾਰੀ ਨਾਲ ਮੌਤ ਹੋਈ ਹੁੰਦੀ ਆ। ਉਹ ਵੀ ਕਿਸੇ ਨੇ ਐਂ ਕਹਿਤਾ ਵੀ ਚੱਲ ਤੈਨੂੰ ਪੁੰਨ ਹੀ ਤਾਰ ਜੂ ਬਗਾਨੀ ਧੀ ਦਾ, ਨਹੀਂ ਤਾਂ ਉਹਨੇ ਕੋਈ ਐਡਾ ਹੈ ਨਹੀਂ ਸੀ ਬੰਦੇ ਨੂੰ ਵੀ ਵਿਆਹ ਕਰਾਉਣ ਦਾ, ਰਿਸ਼ਤੇਦਾਰੀ ਦੇ ਵਿੱਚੋਂ ਹੀ ਹੁੰਦਾ ਗਾਹਾਂ ਦੀ ਗਾਹਾਂ। ਚਲੋ ਭਾਈ ਮਨਜੀਤ ਕੌਰ ਦੀ ਧੀ ਦਾ ਰਿਸ਼ਤਾ ਉਹਦੇ ਨਾਲ ਕਰ ਦਿੱਤਾ ਜਾਂਦਾ, ਵਿਚਾਰੀ ਉੱਥੇ ਤੋਰ ਦਿੱਤੀ ਜਾਂਦੀ ਆ। ਉਹ ਆਪਦੀ ਬੇਟੀ ਨੂੰ ਵੀ ਨਾਲ ਲੈ ਕੇ ਜਾਂਦੀ ਆ ਉੱਥੇ। ਤੇ ਜਿਹੜੀ ਉਹਦੀ ਪਹਿਲਾਂ ਵਾਲੀ ਸੌਕਣ ਦੀ ਧੀ ਹੁੰਦੀ ਹੈਗੀ, ਉਹ ਵੀ ਉਹਦਾ ਬਹੁਤ ਕਰਦੀ ਆ। ਚਲੋ ਉਹ ਆਪਦੀ ਧੀ ਨੂੰ ਵੀ ਰੱਖਦੀ ਆ, ਉਹਨੂੰ ਵੀ ਪਿਆਰ ਕਰਦੀ ਆ, ਦੋਨਾਂ ਧੀਆਂ ਨੂੰ ਬਰਾਬਰ ਪਿਆਰ ਕਰਦੀ ਆ।
ਤੇ ਫਿਰ ਨਾ ਉਹ ਜਦੋਂ ਕਿਤੇ ਆਪਣੇ ਪਿੰਡ ਆਉਂਦੀ ਆ ਪੇਕੇ ਮਿਲਣ, ਆਂਢ ਗੁਆਂਢ ਦੀਆਂ ਬੁੜੀਆਂ ਕਿਤੇ ਉਹਨੂੰ ਗੱਲੀਂ ਲਾ ਲੈਂਦੀਆਂ, ਤੇ ਫਿਰ ਉਹ ਕਹਿੰਦੀ ਆ ਵੀ ਉਹ ਸੋਹਣਾ ਸੁਨੱਖਾ ਸੀ, ਪੈਸੇ ਵਾਲੇ ਸੀ, ਹਨਾ, ਛੋਟੀ ਉਮਰ ਦਾ ਸੀ, ਪਰ ਮੈਂ ਉੱਥੇ ਇੱਕ ਦਿਨ ਵੀ ਸੁੱਖ ਦਾ ਨਹੀਂ ਕੱਟਿਆ। ਇਹ ਭਾਵੇਂ ਚੱਲ ਵੱਡੀ ਉਮਰ ਦਾ, ਮੇਰੇ ਤੋਂ ਬਹੁਤ ਵੱਡਾ, ਪਰ ਸਿਆਣਾ ਵੀ ਆ, ਵੀ ਮੈਂ ਉਸ ਨਰਕ ਚੋਂ ਨਿਕਲ ਗਈ, ਵੀ ਉਸ ਨਰਕ ਦੇ ਵਿੱਚ ਮੈਨੂੰ ਨਹੀਂ ਸਾਰੀ ਉਮਰ ਵੀ ਪਤਾ ਨਹੀਂ ਕਿੰਨੇ ਕਿੰਨੇ ਕੁ ਤਸ਼ੱਦਦ ਸਹਿਣੇ ਪੈਂਦੇ, ਵੀ ਇਸ ਘਰ ਦੇ ਵਿੱਚ ਮੈਂ ਹੀ ਕਰਨਾ, ਮੈਂ ਹੀ ਧਰਨਾ, ਵੀ ਹੁਣ ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈਗਾ ਗਾ। ਤੇ ਮਨਜੀਤ ਕੌਰ ਆ ਜਿਹੜੀ, ਉਹ ਵੀ ਕਹਿੰਦੀ ਆ ਵੀ ਚੱਲ ਮੇਰਾ ਬੁਢਾਪਾ ਜਿਹੜਾ ਉਹ ਸੌਖਾ ਨਿਕਲ ਜੂ। ਤੇ ਫਿਰ ਉਹ ਮਾਵਾਂ ਧੀਆਂ ਜਦੋਂ ਕਿਤੇ ਗੱਲਾਂ ਕਰਨ ਬਹਿੰਦੀਆਂ ਨਾ, ਉਹ ਕਹਿੰਦੀ ਵੀ ਪੁੱਤ ਕਰਮਾਂ ਦੇ ਖੇਲ ਹੁੰਦੇ ਆ, ਵੀ ਆਪਣਾ ਪਰਿਵਾਰ ਵਧੀਆ ਸੀ, ਜਦੋਂ ਕੋਈ ਬੰਦਾ ਮਾੜੇ ਕੰਮਾਂ 'ਚ ਪੈ ਜੇ, ਗਲਤ ਕੰਮਾਂ 'ਚ ਪੈ ਜੇ, ਵੀ ਸਾਰਾ ਪਰਿਵਾਰ ਵਿਖਰ ਜਾਂਦਾ। ਜੇ ਹੁਣ ਗੁਰਮੇਲ ਸਿੰਘ ਸਹੀ ਹੁੰਦਾ, ਉਹਦਾ ਆਪਦੇ ਪਰਿਵਾਰ ਤੇ ਧਿਆਨ ਹੁੰਦਾ, ਉਹ ਆਪਦੀ ਧੀ ਦਾ ਰਿਸ਼ਤਾ ਦੇਖਭਾਲ ਕੇ ਕਰਦਾ, ਤਾਂ ਇਹ ਨੌਬਤ ਆਉਣੀ ਨਹੀਂ ਸੀ। ਭਾਵੇਂ ਉਹਦੀ ਧੀ ਨੂੰ ਚਲੋ ਸੁੱਖ ਮਿਲਿਆ, ਪਰ ਫਿਰ ਵੀ ਸਮਝੌਤਾ ਤਾਂ ਉਹਨੂੰ ਬਹੁਤ ਵੱਡਾ ਕਰਨਾ ਪਿਆ ਨਾ, ਇੱਕ ਥਾਂ ਤੋਰੀ ਫਿਰ ਦੂਜੇ ਥਾਂ, ਇਹ ਗੱਲਾਂ ਕਿਹੜਾ ਸੌਖੀਆਂ ਹੁੰਦੀਆਂ। ਤੇ ਫਿਰ ਮਨਜੀਤ ਕੌਰ ਆ ਜਿਹੜੀ, ਉਹ ਇਹੀ ਆਪਦੀ ਧੀ ਨੂੰ ਕਹਿੰਦੀ ਵੀ ਦੇਖ ਪੁੱਤ, ਜਿਵੇਂ ਵੀ ਆ ਤੇਰਾ ਬੰਦਾ ਗਾ ਹਨਾ, ਭਾਵੇਂ ਵੱਡੀ ਉਮਰ ਦਾ, ਵੀ ਬੰਦੇ ਦਾ ਇਹ ਮਤਲਬ ਔਰਤ ਦਾ ਕਹਿ ਲਓ, ਵੈਸੇ ਤਾਂ ਕਹਿੰਦੇ ਹੁੰਦੇ ਆ ਕਿਸੇ ਦੀ ਰਾਖੀ ਰੱਖ ਕੇ ਆਪਾਂ ਕਿਸੇ ਨੂੰ ਸਹੀ ਨਹੀਂ ਰੱਖ ਸਕਦੇ, ਪਰ ਫਿਰ ਵੀ ਔਰਤ ਦੇ ਵੀ ਬਹੁਤ ਸਾਰੇ ਹੁੰਦਾ। ਹੁਣ ਮਨਜੀਤ ਕੌਰ ਦਾ ਤਾਂ ਕੋਈ ਕਸੂਰ ਨਹੀਂ ਸੀ, ਉਹਨੂੰ ਤਾਂ ਬਿਮਾਰੀ ਇਹੋ ਜਿਹੀ ਲੱਗੀ ਸੀ ਵੀ ਉਹਨੂੰ ਘਰ ਤੋਂ ਬਾਹਰ ਰਹਿਣਾ ਪਿਆ। ਵੀ ਬੰਦੇ ਦਾ ਇੱਕ ਗਲਤ ਸਟੈਪ ਚੱਕਿਆ ਜਿਹੜਾ ਉਹਦੀ ਸਮਾਜ ਦੇ ਵਿੱਚ ਕਿਵੇਂ ਬਦਨਾਮੀ ਕਰਾਉਂਦਾ, ਤੇ ਬਦਨਾਮੀ ਤੋਂ ਹਟ ਕੇ ਦੂਜੀ ਗੱਲ ਉਹਦਾ ਸਾਰਾ ਪਰਿਵਾਰ ਆ ਜਿਹੜਾ ਉਹ ਰੁੱਲ ਜਾਂਦਾ। ਨਾਲੇ ਬੰਦਾ ਆਪਦੀ ਇੱਜ਼ਤ ਘਟਾਉਂਦਾ, ਨਾਲੇ ਆਪਦੇ ਪਰਿਵਾਰ ਦੀ ਘਟਾਉਂਦਾ ਗਾ। ਇਹ ਬਿਲਕੁਲ ਸੱਚੀ ਕਹਾਣੀ ਆ, ਕਿਸੇ ਔਰਤ ਦੇ ਨਾਲ ਵਾਪਰੀ ਹੋਈ ਆ। ਬਹੁਤ ਸਾਰੀਆਂ ਕਹਾਣੀਆਂ ਇਸ ਤਰ੍ਹਾਂ ਦੀਆਂ ਆਪਣੇ ਆਸੇ-ਪਾਸੇ ਪਿੰਡਾਂ ਦੇ ਵਿੱਚ, ਆਪਣੇ ਆਂਢ ਗੁਆਂਢ ਦੇ ਵਿੱਚ, ਰਿਸ਼ਤੇਦਾਰੀਆਂ ਦੇ ਵਿੱਚ ਇਹੋ ਜਿਹੀਆਂ ਬਹੁਤ ਕਹਾਣੀਆਂ ਜਿਹੜੀਆਂ ਅਣਕਹੀਆਂ ਪਈਆਂ ਨੇ, ਵੀ ਔਰਤਾਂ ਜਿਹੜੀਆਂ ਬਹੁਤ ਸਬਰ ਰੱਖਦੀਆਂ ਨੇ। ਜੇ ਬੰਦੇ ਗਲਤ ਵੀ ਹੁੰਦੇ ਆ ਤਾਂ ਪਹਿਲਾਂ ਔਰਤ ਕੋਸ਼ਿਸ਼ ਕਰਦੀ ਆ ਵੀ ਉਹਦੇ ਨਾਲ ਨਿਪਟਿਆ ਜਾਵੇ, ਹਾਲਾਤਾਂ ਦੇ ਨਾਲ ਨਿਪਟਿਆ ਜਾਵੇ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਜਾਂਦੇ ਜਾਂਦੇ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹਾਂਜੀ ਦੋਸਤੋ, ਆਪਣੀ ਕੱਲ੍ਹ ਵਾਲੀ ਕਹਾਣੀ ਤੇ ਜੋ ਤੁਹਾਡੇ ਵਿਚਾਰ ਆਏ ਨੇ, ਪਹਿਲਾ ਕਮੈਂਟ ਹੈ ਪ੍ਰਗਟ ਸਿੰਘ ਦੀ ਆਈਡੀ ਤੋਂ। ਮੇਰੀ ਭੈਣ ਇਹ ਗੁਰਮੀਤ ਮਖੂ ਤੋਂ ਨੇ। ਇਹਨਾਂ ਨੇ ਲਿਖਿਆ, ਮਾਸੀ ਨੇ ਪ੍ਰੀਤ ਦਾ ਘਰ ਟੁੱਟਣ ਤੋਂ ਬਚਾ ਲਿਆ, ਮਾਸੀ ਨੇ ਸਹੀ ਕੀਤਾ। ਅੱਗੇ ਹੈ Pritpal Singh, very good nice story. ਹਾਂਜੀ ਵੀਰੇ, ਤੁਸੀਂ ਕੱਲ੍ਹ ਦੋ ਦੂਸਰੇ ਚੈਨਲ ਤੇ ਕਮੈਂਟ ਕੀਤਾ ਸੀ ਕਿ ਭੈਣੇ ਤੁਸੀਂ ਮੇਰਾ ਕਮੈਂਟ ਨਹੀਂ ਪੜ੍ਹਦੇ। ਅਸਲ ਦੇ ਵਿੱਚ ਜਦੋਂ ਮੈਂ ਕਹਾਣੀ ਬੋਲਦੀ ਹਾਂ ਹਨਾ ਅਗਲੇ ਦਿਨ ਵਾਲੀ, ਉਦੋਂ ਤੱਕ ਜਿੰਨੇ ਵੀ ਕਮੈਂਟ ਆਏ ਹੁੰਦੇ ਆ ਉਹ ਮੈਂ ਸਾਰੇ ਪੜ੍ਹਦੀ ਹਾਂ। ਕਈ ਵਾਰੀ ਇਹ ਹੁੰਦਾ ਵੀ ਮੰਨ ਲਵੋ ਮੈਂ ਕਹਾਣੀ ਪਹਿਲਾਂ ਬੋਲਤੀ ਤੇ ਤੁਸੀਂ ਕਮੈਂਟ ਪਿਛਲੀ ਕਹਾਣੀ ਤੇ ਬਾਅਦ 'ਚ ਕੀਤਾ, ਕਿਉਂਕਿ ਜਿਹੜੇ ਸਕਰੀਨ ਤੇ ਕਮੈਂਟ ਸ਼ੋਅ ਹੁੰਦੇ ਆ, ਮੈਂ ਸਾਰੇ ਪੜ੍ਹਦੀ ਆ। ਬਾਕੀ ਕੋਈ ਗੱਲ ਨਹੀਂ, ਹੁਣ ਮੈਂ ਤੁਹਾਡਾ ਨਾਂ ਜਿਹੜਾ ਰੋਜ਼ ਬੋਲ ਦਿਆ ਕਰੂੰ, ਕਿਉਂਕਿ ਤੁਸੀਂ ਰਾਤ ਦੂਸਰੇ ਦੋਨਾਂ ਚੈਨਲਾਂ ਤੇ ਹਨਾ ਕਮੈਂਟ ਕੀਤਾ ਸੀ ਕਿ ਭੈਣੇ ਤੁਸੀਂ ਮੇਰਾ ਗਰੀਬ ਬੰਦੇ ਦਾ ਨਾਂ ਨਹੀਂ ਬੋਲਦੇ। ਮੇਰੇ ਲਈ ਤੁਸੀਂ ਸਾਰੇ ਹਨਾ ਇੱਕ ਸਮਾਨ ਹੋ, ਕਿਉਂਕਿ ਜਿਹੜਾ ਵੀ ਕੋਈ ਭੈਣ ਭਾਈ ਮੈਨੂੰ Support ਕਰਦਾ, ਆ ਕੇ ਇੱਥੇ ਕਮੈਂਟ ਲਿਖਦਾ, ਜਦੋਂ ਮੈਂ ਕਮੈਂਟ ਪੜ੍ਹਨ ਹੀ ਬਹਿ ਗਈ, ਫਿਰ ਆਪਣਾ ਕਿਹੜਾ ਕੋਈ ਹਨਾ ਇੱਕ ਦੂਜੇ ਨਾਲ ਇਸ ਤਰ੍ਹਾਂ ਕੋਈ ਵੈਰ ਆ ਵੀ ਆਪਾਂ ਕਮੈਂਟ ਨਹੀਂ ਪੜ੍ਹਨਾ। ਜਿਹੜੇ ਦੇਖੋ ਆਪਾਂ ਨੂੰ ਆਪਣੀ ਇੱਜ਼ਤ ਕਰਦੇ ਆ, ਸਤਿਕਾਰ ਦਿੰਦੇ ਆ, ਆਪਾਂ ਵੀ ਉਹਨਾਂ ਨੂੰ ਸਤਿਕਾਰ ਦਿੰਦੇ ਆ। ਵੀ ਇਸ ਕਰਕੇ ਜਿਹੜੇ ਵੀ ਸਕਰੀਨ ਤੇ ਕਮੈਂਟ ਸ਼ੋਅ ਹੁੰਦੇ ਆ, ਜਿਹਦੇ ਵਧੀਆ ਇੱਜ਼ਤ ਕਰਦੇ ਆ, ਕਮੈਂਟਾਂ ਦੇ ਵਿੱਚ ਆਪਦੀ ਵਧੀਆ ਰਾਏ ਰੱਖਦੇ ਆ, ਉਹਨਾਂ ਦੇ ਆਪਾਂ ਸਾਰਿਆਂ ਦੇ ਕਮੈਂਟ ਪੜ੍ਹਦੇ ਆ। ਅੱਗੇ doctor Ajaib Gharat, very nice story ਜੀ। ਅੱਗੇ ਵੀਰਪਾਲ ਬਰਾੜ, ਮਾਸੀ ਨੇ ਬਹੁਤ ਵਧੀਆ ਕੀਤਾ। ਕੁਲਵੀਰ ਕੰਗ, ਬਹੁਤ ਵਧੀਆ ਕਹਾਣੀ ਹੈ, ਸਮਝਾਉਣ ਦਾ ਤਰੀਕਾ ਵੀ ਬਹੁਤ ਵਧੀਆ ਹੈ। ਅੱਗੇ ਰਾਜਕੁਮਾਰ ਜੀ, ਬਹੁਤ ਵਧੀਆ ਕਹਾਣੀ ਹੈ। ਬਲਜੀਤ ਕੌਰ ਜੀ, ਹਾਂਜੀ ਬੇਟਾ, ਵੈਰੀ ਇੰਟਰਸਟਿੰਗ ਸਟੋਰੀ। ਪ੍ਰੀਤ ਦੀ ਮਾਸੀ ਨੇ ਬਹੁਤ ਸਮਝਦਾਰੀ ਨਾਲ ਪ੍ਰੀਤ ਦਾ ਘਰ ਵਸਦਾ ਰੱਖਿਆ। ਅੱਗੇ ਨਰਿੰਦਰ ਕੌਰ, ਬਹੁਤ ਸੋਹਣੀ ਕਹਾਣੀ। ਅੱਗੇ Sukhnoor Singh Sidhu, very nice story sister. ਅੱਗੇ ਮੇਰਾ ਵੀਰ Happy Singh, Happy Singh, very good story sister. ਅੱਗੇ ਕਸ਼ਮੀਰ ਖੱਖ, ਵੈਰੀ ਨਾਈਸ ਸਟੋਰੀ। ਅੱਗੇ ਕਾਲਾ ਸ਼ਰਮਾ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਅਵਿਰਾਜ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਅਮਨ ਮਖੂ ਤੋਂ, ਗੁੱਡ ਜੀ। ਅੱਗੇ ਬਲਜਿੰਦਰ ਸਿੰਘ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਬਨੀਤਾ ਰਾਣੀ, ਇਹਨਾਂ ਨੇ ਲਿਖਿਆ ਵੈਰੀ ਨਾਈਸ। ਅੱਗੇ ਦਲਜੀਤ ਕੌਰ ਸਿੱਧੂ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਮਨਪ੍ਰੀਤ kahaniya, ਵੈਰੀ ਨਾਈਸ ਸਟੋਰੀ ਦੀਦੀ। ਅੱਗੇ ਰਾਜਦੀਪ ਕੌਰ ਜਨਾਲ, ਗੁੱਡ ਸਟੋਰੀ ਕਿਰਨਜੀਤ ਕੌਰ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੁਸੀਂ ਡਾਕਟਰ ਅਜੈਬ ਘਰਾਟ ਦੀ ਵਾਈਫ ਹੋ ਹਨਾ? ਹਾਂਜੀ। ਅੱਗੇ ਰਾਜ, ਮਾਸੀ ਨੇ ਪ੍ਰੀਤ ਦੇ ਹਸਬੈਂਡ ਨਾਲ ਠੀਕ ਕੀਤਾ, ਵੈਰੀ ਗੁੱਡ ਸਟੋਰੀ ਮੈਮ। ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਮੇਰਾ ਵੀਰ Sukha Singh Sarari, very D my dear sister ਜੀ, ਗੁੱਡ ਆਫਟਰਨੂਨ। ਹਾਂਜੀ ਵੀਰੇ, ਗੁੱਡ ਆਫਟਰਨੂਨ। ਅੱਗੇ ਬਾਈ ਜੀ, ਇਹਨਾਂ ਦੀ ਆਈਡੀ ਦਾ ਨਾਮ ਆ ਬਾਈ ਜੀ, ਨਾਮ ਇਹਨਾਂ ਦਾ ਹੈਰੀ ਦਿਓਲ ਆ। Very good story Harry Deol. ਅੱਗੇ ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ, ਬਹੁਤ ਸੋਹਣੀ ਕਹਾਣੀ, ਮਾਸੀ ਨੇ ਸਹੀ ਕਿਹਾ। ਅੱਗੇ ਮੇਰਾ ਵੀਰ Natha Singh Deol, very nice story sister Kirna, ਤੇਰਾ ਵੀਰ ਕੁਰੜ ਛਾਪੇ ਤੋਂ। ਅੱਗੇ ਪ੍ਰੀਤਮ ਸਿੰਘ, ਮਾਸੀ ਨੇ ਮਾਂ ਦਾ ਚੰਗਾ ਰੋਲ ਨਿਭਾਇਆ। ਹਾਂਜੀ, ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੀ ਹਾਂ ਮੈਂ। ਤੁਸੀਂ ਕਹਾਣੀ ਸੁਣਦੇ ਹੋ, ਫਿਰ ਆਪਣੇ ਕੀਮਤੀ ਵਿਚਾਰ ਆ ਜਿਹੜੇ ਉਹ ਕਮੈਂਟ ਬਾਕਸ ਦੇ ਵਿੱਚ ਰੱਖਦੇ ਹੋ। ਅੱਜ ਦੀ ਕਹਾਣੀ ਬਾਰੇ ਵਿਚਾਰ ਤੁਹਾਡੇ ਕੀ ਨੇ, ਤੁਸੀਂ ਜ਼ਰੂਰ ਲਿਖਿਓ। ਕੱਲ੍ਹ ਦੀ ਕਹਾਣੀ ਦੇ ਨਾਲ ਆਪਾਂ ਹਾਜ਼ਰ ਹੋਵਾਂਗੇ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।